ਸਵਈਆ। ਪਾਏ ਗਏ ਜਬ ਤੇ ਤੁਮਰੇ, ਤਬ ਤੇ ਕੋਊ ਆਂਖ ਤਰੇ ਨਹੀਂ ਆਨਿਓ। ਪਾਏ ਗਏ ਜਬ ਤੇ ਤੁਮਰੇ, ਪਾਏ ਗਏ ਜਬ ਤੇ ਨਹੀਂ ਰੁਕਣਾ, ਕਈ ਤੇ ਤੇ ਰੁਕ ਜਾਂਦੇ ਆ, ਤੇ ਤੇ ਵਿਸਰਾਮ ਨਹੀਂ, ਤੁਮਰੇ ਤੇ ਵਿਸਰਾਮ ਆ। ਤਬ ਤੇ ਕੋਊ ਆਂਖ ਤਰੇ ਨਹੀਂ ਆਨਿਓ, ਇਹਦਾ ਵਿਸਰਾਮ ਤੁਮਰੇ ਤੇ ਹੈ। ਰਾਮ ਰਹੀਮ ਪੁਰਾਨ ਕੁਰਾਨ, ਅਨੇਕ ਕਹੈ ਮਤ ਏਕ ਨਾ ਮਾਨਿਓ। ਰਾਮ ਰਹੀਮ ਪੁਰਾਨ ਕੁਰਾਨ, ਕੁਰਾਨ ਤੇ ਵਿਸਰਾਮ ਆ, ਕੁਰਾਨ ਨਹੀਂ ਕਹਿਣਾ ਇਹਨੂੰ, ਉਚਾਰਨ ਆ ਜੋ ਕੁਰਾਨ, ਕੱਕੇ ਨੂੰ ਔਂਕੜ, ਰਾਰੇ ਕੰਨਾ ਤੇ ਨੰਨਾ, ਕੁਰਾਨ। ਅਨੇਕ ਕਹੈ, ਕਹੇ ਨਹੀਂ ਕਹਿਣਾ, ਕਹੈ, ਦਲਾਵਾਂ ਲੱਗੀਆਂ ਤੇ ਬਿੰਦੀ ਲੱਗੀ ਹੋਈ ਏ, ਮਤ ਇੱਥੇ ਜਮਕਿਆ, ਏਕ ਨਾ ਮਾਨਿਓ। ਸਿਮਰਤ ਸ਼ਾਸਤਰ ਵੇਦ ਸਭੈ, ਬਹੁ ਭੇਦ ਕਹੈ ਹਮ ਏਕ ਨਾ ਜਾਣਿਓ। ਸਿਮਰਤ ਸ਼ਾਸਤਰ ਵੇਦ ਸਭੈ, ਸਭੈ ਤੇ ਵਿਸਰਾਮ ਏ, ਵੇਦ ਨੂੰ ਬੱਬੇ ਨਾਲ ਬੋਲਣਾ ਹੈ, ਵਾਵੇ ਨਾਲ ਨਹੀਂ ਬੋਲਣਾ, ਵੇਦ ਕਹਿਣਾ ਆ, ਵੇਦ ਨਹੀਂ ਕਹਿਣਾ। ਬਹੁ ਭੇਦ ਕਹੈ, ਕਹੈ ਤੇ ਜਮਕਿਆ, ਹਮ ਏਕ ਨਾ ਜਾਣਿਓ। ਸ੍ਰੀ ਅਸਿਪਾਨ ਕਿਰਪਾ ਤੁਮਰੀ ਕਰ, ਮੈਂ ਨਾ ਕਹਿਓ ਸਭ ਤੋਹਿ ਬਖਾਨਿਓ। ਸ੍ਰੀ ਅਸਿਪਾਨ ਕਿਰਪਾ ਤੁਮਰੀ ਕਰ, ਕਰ ਤੇ ਵਿਸਰਾਮ ਆ, ਧਿਆਨ ਦੇ ਨਾਲ ਪੜਿਓ। ਸ੍ਰੀ ਅਸਿਪਾਨ ਕਿਰਪਾ ਤੁਮਰੀ ਕਰ, ਕਿਰਪਾ ਤੁਮਰੀ ਨਹੀਂ ਹੈ, ਕਿਰਪਾ ਤੁਮਰੀ ਕਰ, ਕਰ ਤੇ ਰੁਕ ਕੇ, ਮੈਂ ਨਾ ਕਹਿਓ ਸਭ ਤੋਹਿ ਬਖਾਨਿਓ।